Ludhiana ਕਾਰੋਬਾਰੀਆਂ ਵੱਲੋਂ 1 ਮਾਰਚ ਨੂੰ ਰੇਲ ਗੱਡੀਆਂ ਰੋਕਣ ਦੀ ਚੇਤਾਵਨੀ ਤੋਂ ਬਾਅਦ ਕਾਰੋਬਾਰੀਆਂ ਨਾਲ ਮੀਟਿੰਗ ਕਰਨ ਪਹੁੰਚੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼। Ludhiana ਭਾਜਪਾ ਪ੍ਰਧਾਨ ਸਮੇਤ ਕਈ ਸੀਨੀਅਰ ਆਗੂ ਇਸ ਮੌਕੇ ਤੇ ਹਾਜ਼ਰ ਰਹੇ। ਇਸ ਮੀਟਿੰਗ ਦੇ ਵਿੱਚ ਹੌਜ਼ਰੀ ਕਾਰੋਬਾਰੀ, ਸਾਈਕਲ ਕਾਰੋਬਾਰੀ, ਸਾਈਕਲ ਪਾਰਟਸ ਕਾਰੋਬਾਰੀ ਤੋਂ ਇਲਾਵਾ ਪੰਜਾਬ ਦੇ ਦੂਜੇ ਜ਼ਿਲ੍ਹਿਆਂ ਦੇ ਵਿੱਚੋਂ ਵੀ ਕਾਰੋਬਾਰੀ ਪਹੁੰਚੇ, ਆਪਣੀਆਂ ਸਮੱਸਿਆਵਾਂ ਦੱਸੀਆਂ, ਜਿਨ੍ਹਾਂ ਨੂੰ ਹੱਲ ਕਰਨ ਦਾ ਭਰੋਸਾ ਕੇਂਦਰੀ ਮੰਤਰੀ ਵੱਲੋਂ ਦਿੱਤਾ ਗਿਆ। ਚਾਈਨਾ ਦੇ ਵੱਲੋਂ ਘੱਟ ਬਿੱਲ ਤੇ ਆ ਰਹੇ ਮਾਲ ਅਤੇ ਐਮਐਸਐਮਈ ਨੂੰ 45 ਦਿਨਾਂ ਵਿੱਚ ਅਦਾਇਗੀ ਕਰਨ ਦੇ ਬਜਟ ਵਿੱਚ ਹੋਏ ਫੈਸਲੇ ਤੋਂ ਬਾਅਦ ਕਾਰੋਬਾਰੀ ਲਗਾਤਾਰ ਖਫਾ ਨਜ਼ਰ ਆ ਰਹੇ ਸਨ, ਜਿਸ ਨੂੰ ਲੈ ਕੇ ਕਾਰੋਬਾਰੀਆਂ ਨੇ ਆਪਣੀਆਂ ਮੁਸ਼ਕਲਾਂ ਕੇਂਦਰੀ ਮੰਤਰੀ ਨੂੰ ਦੱਸੀਆਂ ਅਤੇ ਉਹਨਾਂ ਨੇ ਭਰੋਸਾ ਦਿੱਤਾ, ਪਰ ਕਾਰੋਬਾਰੀਆਂ ਨੇ ਰੇਲ ਰੋਕਣ ਦਾ ਪ੍ਰੋਗਰਾਮ ਰੱਦ ਨਹੀਂ ਕੀਤਾ।
ਲੁਧਿਆਣੇ ਦੀਆਂ ਵੱਖ-ਵੱਖ ਐਸੋਸੀਏਸ਼ਨ ਇੰਡਸਟਰੀ ਦੀਆਂ, ਉਹਨਾਂ ਨਾਲ ਮੀਟਿੰਗ ਕੀਤੀ। ਉਹਨਾਂ ਦੀਆਂ ਕਈ ਡਿਮਾਂਡਸ ਨੇ, ਜਿਹੜਾ ਟੈਕਸ ਦੀ ਪ੍ਰੋਬਲਮ, 45 ਦਿਨਾਂ ਦੀ ਪੇਮੈਂਟ ਦੀ ਐਮਐਸਐਮਈ ਵੱਲੋਂ, ਤੇ ਦੂਸਰਾ ਚਾਈਨਾ ਤੋਂ ਜਿਹੜਾ ਮਾਲ ਇੰਪੋਰਟ ਹੋ ਰਿਹਾ, ਘੱਟ ਰੇਟ ਤੇ ਆ ਰਿਹਾ, ਉਹਦੇ ਬਾਰੇ ਗੱਲਬਾਤ ਕੀਤੀ। ਮੈਂ ਇਹਨਾਂ ਨੂੰ ਦੱਸਿਆ ਵੀ ਜੋ ਵੀ ਸਰਕਾਰ ਸਟੈਪ ਲੈ ਸਕਦੀ ਲਏਗੀ, ਔਰ ਇਹਨਾਂ ਨੂੰ ਦੱਸਿਆ ਵੀ ਜੋ ਵੀ ਤੁਸੀਂ ਰਿਪਰੈਜ਼ੈਂਟੇਸ਼ਨ ਠੀਕ ਤਰ੍ਹਾਂ ਬਣਾ ਕੇ ਦਿਓ ਵੀ they are welcome to meet me at Delhi. ਜਦੋਂ ਮਰਜ਼ੀ ਮੇਰੇ ਕੋਲ ਆ ਕੇ ਮਿਲਣ ਔਰ ਕੋਸ਼ਿਸ਼ ਕਰਾਂਗੇ ਇਹਦੀਆਂ ਸਾਰੀਆਂ ਸਮੱਸਿਆਵਾਂ ਦੂਰ ਕਰ ਸਕੀਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਬੜੀ ਅੱਛੀ ਮੀਟਿੰਗ ਅਟੈਂਡ ਹੋਈ ਹੈ ਔਰ ਪੂਰੀ ਉਮੀਦ ਕਰਦੇ ਹਾਂ ਜਿਹੜੇ ਮਸਲੇ ਸਾਡੇ, ਜਿਹੜਾ ਬਰਨਿੰਗ ਇਸ਼ੂ ਆ 43BH ਦਾ ਔਰ ਚਾਈਨਾ ਦੀ ਜਿਹੜੇ ਇੰਪੋਰਟ ਹੋ ਰਹੀ ਹੈ, ਜਿਹਦੇ ਤੇ ਮਿਨੀਮਮ ਪ੍ਰਾਈਸ ਫਿਕਸ ਦੀ ਗੱਲ ਹੋਈ ਹੈ, ਔਰ ਇਸ ਤੋਂ ਇਲਾਵਾ ਹੋਰ ਵੀ ਇੰਡਸਟਰੀ ਰਿਲੇਟਡ ਮੁਸ਼ਕਲਾਤਾਂ ਨੇ, ਜਿਹੜੇ ਮਸਲੇ ਹੋਏ ਨੇ, ਸਾਡੀ ਪੂਰੀ ਟੀਮ ਯੂਨਾਈਟਿਡ ਸਾਈਕਲ ਪਾਰਟਸ ਦੀ, ਜਿਹਦੇ ਸਾਡੇ ਵਾਈਸ ਪ੍ਰੈਜ਼ੀਡੈਂਟ ਸਰ ਔਰ ਸਾਡੇ ਚੀਫ ਐਡਵਾਈਜ਼ਰ ਔਰ ਫਿੱਕੋ ਦੇ ਪ੍ਰਧਾਨ ਸਰ ਗੁਰਮੀਤ ਸਿੰਘ ਕੁਲਾਰ ਵੀ ਸਰ, ਸਾਡੇ ਕੋ ਚੇਅਰਮੈਨ ਸੁਰਿੰਦਰ ਸਿੰਘ ਚੌਹਾਨ ਔਰ ਸਾਡੇ ਕੋ ਚੇਅਰਮੈਨ ਸੁਖਵਿੰਦਰ ਸਿੰਘ, ਚੀਫ ਐਡਵਾਈਜ਼ਰ ਯੁਵਰਾਜ ਜੀ ਔਰ ਇਸ ਤੋਂ ਇਲਾਵਾ ਹੋਰ ਵੀ ਬਹੁਤ ਮੈਂਬਰ ਆਏ ਸੀ। ਮੀਟਿੰਗ ਦੇ ਵਿੱਚ ਪੂਰੇ ਤਰੀਕੇ ਮੰਤਰੀ ਸਾਹਿਬ ਨਾਲ ਗੱਲ ਕਰਕੇ ਦੱਸਿਆ ਗਿਆ ਵੀ ਇਹ ਸਮੱਸਿਆਵਾਂ ਆ ਰਹੀਆਂ ਨੇ ਔਰ ਇਹ ਮੁਸ਼ਕਲਾਤਾਂ ਆਉਣਗੀਆਂ ਜੇ 43BH ਲੱਗੇਗਾ।
3 ਜਿਹੜਾ ਵਾ ਬੀ ਆ, ਕਿਉਂਕਿ ਉਹਦੇ ਵਿੱਚ ਸਭ ਨੂੰ ਸ਼ਾਮਲ ਨਹੀਂ ਕੀਤਾ, ਪਿਕ ਐਂਡ ਚੂਜ਼ ਕਰ ਲਿਆ, ਜਿਹਦੇ ਨਾਲ ਛੋਟੀ ਇੰਡਸਟਰੀ ਨੂੰ ਪਿਕ ਕਰਕੇ ਬਹੁਤ ਤਬਾਹੀ ਵਾਲੇ ਕਗਾਰ ਦੇ ਉੱਤੇ ਪਹੁੰਚਾਤਾ। ਇਸ ਵੇਲੇ ਕੋਈ ਵੀ ਐਮਐਸਐਮਈ ਤੋਂ ਮਾਲ ਖਰੀਦਣ ਲਈ ਤਿਆਰ ਨਹੀਂ ਹੈਗਾ। ਦੂਸਰੇ ਮਸਲੇ ਆਏ ਮਿਨੀਮਮ ਇੰਪੋਰਟ ਪ੍ਰਾਈਸ ਦੇ। ਅੱਜ ਜਿਹੜਾ ਪ੍ਰੋਡਕਟ ਆ, ਉਹ ਰਾਅ ਮਟੀਰੀਅਲ ਦੇ ਰੇਟ ਤੋਂ ਥੱਲੇ ਵਿਕ ਰਿਹਾ, ਕਿਉਂਕਿ ਸਰਕਾਰ ਦੀ ਯੂਨੀਫਾਰਮ ਪਾਲਿਸੀ ਨਹੀਂ ਹੈਗੀ। ਯੂਨੀਫਾਰਮ ਪਾਲਿਸੀ ਦੀ ਲੋੜ ਆ। ਅੱਜ ਜਿਹੜੇ ਰਾਅ ਮਟੀਰੀਅਲ ਆ, ਉਹ ਜਿਹੜਾ ਅਸੀਂ ਪ੍ਰੋਡਕਟ ਬਣਾਉਣਾ, ਰਾਅ ਮਟੀਰੀਅਲ ਚੋਂ ਬਣਾਉਣਾ ਵਾ। ਜੇ ਸਾਡਾ ਪ੍ਰੋਡਕਟ ਹੀ ਰਾਅ ਮਟੀਰੀਅਲ ਤੋਂ ਥੱਲੇ ਵਿਕੇਗਾ, ਕਿਸ ਤਰ੍ਹਾਂ ਇੰਡਸਟਰੀ ਚੱਲ ਪਾਏਗੀ? ਸੋ ਮੰਤਰੀ ਜੀ ਦੇ ਨਾਲ ਇਹ ਪੁਆਇੰਟਸ ਡਿਸਕਸ ਕੀਤੇ ਆ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਬਹੁਤ ਜਲਦੀ ਇਹਦਾ ਮਸਲਾ ਹੱਲ ਕਰਕੇ ਦਿੱਤਾ ਜਾਏਗਾ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।